ਇਹ ਸ਼ੌਹਰਤ ਦੀ ਪੌੜੀ ਤਾਂ ਸੱਜਣਾ ਡਿੱਗ ਹੀ ਪੈਣੀ ਏ।
Okay?
ਇਹ ਪੈਸੇ ਦੀ ਦੌੜ ਤਾਂ ਗਿੱਲਾ ਚੱਲਦੀ ਰਹਿਣੀ ਏ।
Just one?
ਆ ਸੌਖਾ ਕੀਤਾ ਸਾਹਾਂ ਦਾ, ਸੌਖਾ ਕੀਤਾ ਸਾਹਾਂ ਦਾ ਸਫ਼ਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਇਹ ਸ਼ੌਹਰਤ ਦੀ ਪੌੜੀ ਤਾਂ ਸੱਜਣਾ ਡਿੱਗ ਹੀ ਪੈਣੀ ਏ।
Okay?
ਇਹ ਪੈਸੇ ਦੀ ਦੌੜ ਤਾਂ ਗਿੱਲਾ ਚੱਲਦੀ ਰਹਿਣੀ ਏ।
Just one?
ਆ ਸੌਖਾ ਕੀਤਾ ਸਾਹਾਂ ਦਾ, ਸੌਖਾ ਕੀਤਾ ਸਾਹਾਂ ਦਾ ਸਫ਼ਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਇਹ ਸ਼ੌਹਰਤ ਦੀ ਪੌੜੀ ਤਾਂ ਸੱਜਣਾ ਡਿੱਗ ਹੀ ਪੈਣੀ ਏ।
Okay?
ਇਹ ਪੈਸੇ ਦੀ ਦੌੜ ਤਾਂ ਗਿੱਲਾ ਚੱਲਦੀ ਰਹਿਣੀ ਏ।
Just one?
ਆ ਸੌਖਾ ਕੀਤਾ ਸਾਹਾਂ ਦਾ, ਸੌਖਾ ਕੀਤਾ ਸਾਹਾਂ ਦਾ ਸਫ਼ਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਇਹ ਸ਼ੌਹਰਤ ਦੀ ਪੌੜੀ ਤਾਂ ਸੱਜਣਾ ਡਿੱਗ ਹੀ ਪੈਣੀ ਏ।
Okay?
ਇਹ ਪੈਸੇ ਦੀ ਦੌੜ ਤਾਂ ਗਿੱਲਾ ਚੱਲਦੀ ਰਹਿਣੀ ਏ।
Just one?
ਆ ਸੌਖਾ ਕੀਤਾ ਸਾਹਾਂ ਦਾ, ਸੌਖਾ ਕੀਤਾ ਸਾਹਾਂ ਦਾ ਸਫ਼ਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਇਹ ਸ਼ੌਹਰਤ ਦੀ ਪੌੜੀ ਤਾਂ ਸੱਜਣਾ ਡਿੱਗ ਹੀ ਪੈਣੀ ਏ।
Okay?
ਇਹ ਪੈਸੇ ਦੀ ਦੌੜ ਤਾਂ ਗਿੱਲਾ ਚੱਲਦੀ ਰਹਿਣੀ ਏ।
Just one?
ਆ ਸੌਖਾ ਕੀਤਾ ਸਾਹਾਂ ਦਾ, ਸੌਖਾ ਕੀਤਾ ਸਾਹਾਂ ਦਾ ਸਫ਼ਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ।